ਅੱਜ ਠੰਡ ਦੇ ਦਿਨਾਂ ਵਿੱਚ ਆ ਇੱਕ ਗਰੀਬ ਪਰਿਵਾਰ ਬਿਨਾਂ ਛੱਤ ਤੋਂ ਬੈਠਾ, ਠੰਡ ਇੰਨੀ ਠੰਡ ਆ, ਸੀਤ ਲਹਿਰ ਚੱਲਦੀ ਪਈ ਆ ਤੇ ਉਹ ਵੇਖਦੇ ਪਏ ਆ ਵੀ ਅਸੀਂ ਰਾਤ ਕਿੱਥੇ ਸੌਣਾ ਤੇ ਕਿੱਥੇ ਰਹਿਣਾ। ਪਿੰਡ ਭੜਵਾਂ ਔਜਲਾ, ਜ਼ਿਲ੍ਹਾ ਗੁਰਦਾਸਪੁਰ, ਬਲਾਕ ਕਲਾਨੌਰ ਦੇ ਵਿੱਚ ਇੱਕ ਐਸੀ ਪਰਿਵਾਰ ਗਰੀਬ ਜੋ ਦਿਹਾੜੀ ਕਰਕੇ ਮਿਹਨਤ ਕਰਦਾ ਸੀ, ਉਹਨਾਂ ਦਾ ਮਜਬੀ ਸਿੰਘ ਦਾ ਘਰ ਢਾਹ ਕੇ ਐਸੀ ਵੀਰ ਦਾ ਸਮਾਨ ਸਾਰਾ ਜੋ ਮਿਹਨਤ ਕਰਕੇ ਬਣਾਇਆ, ਵੇਖੋ ਕੀ ਹਾਲ ਕੀਤਾ। ਮੈਂ ਪ੍ਰਸ਼ਾਸਨ ਕੋਲ ਪੁੱਛਦਾ, ਪ੍ਰਸ਼ਾਸਨ ਦਾ ਕੋਈ ਮੁਲਾਜ਼ਮ ਨਾ ਕੋਈ ਨੋਟਿਸ ਨਾ ਕੋਈ ਮੁਲਾਜ਼ਮ, ਸਿਰਫ ਦੋ ਗੁੰਡੇ ਪ੍ਰਗਟ ਸਿੰਘ ਅਤੇ ਗੁਰਵਿੰਦਰ ਸਿੰਘ ਵੱਲੋਂ ਆ ਕੇ ਸਾਰਾ ਘਰ ਢਾਹ ਢੇਰੀ ਕਰ ਦਿੱਤਾ ਗਿਆ, ਸਾਰਾ ਉਹਨਾਂ ਦਾ ਸਮਾਨ ਤੋੜਤਾ ਤੇ ਗਰੀਬ ਪਰਿਵਾਰ ਅੱਜ ਰੱਬ ਵੱਲ ਵੇਖਣ ਡਿਆ, ਰੱਬ ਦੇ ਭਾਣੇ ਨੂੰ। ਉੱਤੋਂ ਰਾਤ ਹੋ ਗਈ ਆ ਤੇ ਅਸੀਂ ਰਾਤ ਕਿੱਥੇ ਗੁਜ਼ਾਰਨੀ ਆ। ਤੇ ਮੈਂ ਪੰਜਾਬ ਦੇ ਸੀਐਮ ਭਗਵੰਤ ਮਾਨ ਕੋ ਬੇਨਤੀ ਕਰਾਂਗਾ ਵੀ ਭਗਵੰਤ ਮਾਨ ਸਾਹਿਬ, ਇਹ ਕਿਸ ਦੀ ਸ਼ਹਿ ਤੇ ਇਹ ਕੰਮ ਹੋ ਰਹੇ ਨੇ? ਤੁਸੀਂ ਜਰਾ ਜੇ ਆ ਖੁਦ ਝਾਤੀ ਮਾਰੋ, ਇਹ ਗਰੀਬ ਕਿੱਥੇ ਜਾਣਗੇ ਇੰਨੀ ਠੰਡ ਵਿੱਚ? ਉੱਤੋਂ ਵੇਖੋ ਰਾਤ ਪੈ ਰਹੀ ਆ ਤੇ ਗਰੀਬ ਪਰਿਵਾਰ ਅੱਜ ਰੱਬ ਦੇ ਰੰਗਾਂ ਨੂੰ ਵੇਖ ਰਿਹਾ। ਇਹਨਾਂ ਦੀ ਪ੍ਰਸ਼ਾਸਨ ਵੱਲੋਂ ਪੁੱਛਿਆ ਜਾਵੇ ਇਹਨਾਂ ਗੁੰਡਿਆਂ ਨੂੰ, ਇਹਨਾਂ ਨੇ ਕਿਸ ਦੀ ਸ਼ਹਿ ਤੇ, ਕਿਸ ਦੇ ਕਹਿਣ ਤੇ, ਬਿਨਾਂ ਕਿਸੇ ਨੋਟਿਸ ਦੇ, ਬਿਨਾਂ ਕਿਸੇ ਮ- ਮੁਲਾਜ਼ਮ ਦੇ, ਬਿਨਾਂ ਕਿਸੇ ਹੋਰ ਮਹਿਕਮੇ ਦੇ, ਸਰਕਾਰੀ ਮਹਿਕਮੇ ਦੇ ਬਿਨਾਂ ਆ ਕੇ ਜੇਸੀਬੀ ਦੇ ਨਾਲ ਘਰ ਉਹਨਾਂ ਦਾ ਖੇਰੂ ਖੇਰੂ ਕਰਕੇ ਸਾਰਾ ਢਾਹ ਕੇ ਮਿੱਟੀ 'ਚ ਮਿਲਾ ਦਿੱਤਾ ਗਿਆ ਉਹਨਾਂ ਦੀ ਮਿਹਨਤ। ਪਲੀਜ਼ ਮੈਂ ਫੇਰ ਬੇਨਤੀ ਕਰਦਾ ਭਗਵੰਤ ਮਾਨ ਸਾਹਿਬ ਨੂੰ, ਪੰਜਾਬ ਦੇ ਸੀਐਮ ਨੇ, ਸੀਐਮ ਸਾਹਿਬ ਝਾਤੀ ਮਾਰੋ, ਗੁਰਦਾਸਪੁਰ ਜ਼ਿਲ੍ਹਾ, ਪਿੰਡ ਔਜਲਾ ਭੜਵਾਂ ਵਿੱਚ, ਤਹਿਸੀਲ ਕਲਾਨੌਰ ਵਿੱਚ ਆਹ ਗਰੀਬ ਪਰਿਵਾਰ, ਆਹ ਛੋਟੇ ਛੋਟੇ ਬੱਚੇ ਅੱਜ ਦੀ ਰਾਤ ਕਿਸ ਦੇ ਆਸਰੇ ਕੱਟਣਗੇ? ਇਹ ਮਾਂ ਭੈਣ ਜਿਹੜੀ ਕੀਰਨੇ ਪਾਉਂਦੀ ਪਈ ਆ, ਇਹਦੇ ਕੀਰਨੇ ਕੌਣ ਸੁਣੇਗਾ? ਕਿਹਦੀ ਸਹਿ ਤੇ ਇਹ ਘਰ ਢੱਠਾ ਗਿਆ? ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਹੋਏ ਇਹ ਐਸੀ ਪਰਿਵਾਰ ਦਾ ਆਪ ਪਤਾ ਲਓ, ਇਹਨਾਂ ਦੀ ਆ ਕੇ ਆਪ ਸਾਰ ਲਓ ਤੇ ਪਤਾ ਕਰੋ ਇਹ ਕਿਸ ਦੀ ਸ਼ਹਿ ਤੇ ਇਹ ਸਾਰਾ ਨੁਕਸਾਨ ਕੀਤਾ ਗਿਆ। ਇੱਕ ਗਰੀਬ ਦਾ ਘਰ ਜਿਹੜਾ ਢਾਹ ਗਿਆ, ਘਰ ਬਣਾ ਕੇ ਦੇਣ ਦੀ ਥਾਂ ਤੇ ਘਰ ਢਾਏ ਗਏ ਨੇ। ਮਿਹਰਬਾਨੀ ਜੀ ਮਾਨ ਸਾਹਿਬ, ਝਾਤੀ ਜ਼ਰੂਰ ਮਾਰਿਓ ਪੰਜਾਬ ਦੇ ਸੀਐਮ ਹੋਣ ਕਰਕੇ ਇਸ ਸਾਰੇ ਵਿਸ਼ੇ ਤੇ।